ਦੇ ਦੋ ਦਵਾਈ ਦੋ।
ਦੇਖੋ, ਇੱਕ ਮਿੰਟ ਜੀ।
ਰੋਟੀ ਨਹੀਂ ਫੜੀ, ਨਹੀਂ
ਨਹੀਂ ਯਾਰ ਜਰਨੈਲ, ਤੂੰ ਵੀ ਚੁੱਪ ਕਰ। ਨਹੀਂ, ਡੀਲ ਉਹਨੇ ਕਰਨਾ ਕਿ ਤੁਸੀਂ ਕਰਨਾ? ਯਾਰ, ਉਹਦਾ ਮਤਲਬ
ਬੜਾ ਸਾਈਡ ਤੇ।
ਆਸੂ ਕਿੱਥੇ ਗਿਆ ਵਾ?
ਨਹੀਂ, ਨਹੀਂ ਦਾ ਆਉਣੇ ਆ ਭਾਈ।
ਜਿੱਥੇ ਗੱਡੀਆਂ ਗੱਡੀਆਂ ਖੜੀਆਂ, ਆਪਾਂ ਉੱਥੇ ਖੜੇ ਆ। ਤੂੰ ਵੀ ਉੱਥੇ ਖੜਾ, ਮੈਂ ਅੰਦਰੋਂ ਆਉਂਦਾ ਚੌਂਕੀ ਤੋਂ ਤੇ ਤੈਨੂੰ ਮੈਂ ਕਿਹਾ ਜਾ ਮੇਰਾ ਵੀਰ ਜਰਨੈਲ ਜਾ, ਤੂੰ ਕਹਿੰਦਾ ਮੈਂ ਦਵਾਈ ਦੇਣ ਆਉਣਾ। ਮੈਂ ਕਿਹਾ ਅਸੀਂ ਆ ਗਏ, ਤੂੰ ਦੇ ਦੇ ਦਵਾਈ। ਮੇਰੀ ਗੱਲ ਸੁਣ, ਦਵਾਈ ਦਾ ਤੂੰ ਮੈਨੂੰ ਸੁਣਨਾ ਆ ਤੇ ਤੂੰ ਕਹਿੰਦਾ ਦਵਾਈ ਦੇਣ ਆਉਣਾ, ਤੂੰ ਕਹਿੰਦਾ ਰੋਟੀ। ਮੈਂ ਯਾਰ ਜਿੱਥੇ ਅਸੀਂ ਖਾਵਾਂਗੇ ਉੱਥੇ ਉਹ ਵੀ ਖਵਾ ਲਿਆ। ਠੀਕ ਆ, ਰੋਟੀ ਖਾਧੀ, ਫਿਰ ਤੁਹਾਡੇ ਇੱਥੇ ਲਖਵੀਰ ਪ੍ਰਧਾਨ ਆ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਬਾਬਾ ਜੀ, ਧਰਨਾ ਲਾਇਆ ਗਿਆ, ਕੀ ਕਰਦੇ?
ਵੀਰ ਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਲਖਵਿੰਦਰ ਸਿੰਘ ਪੰਡੋਰੀ ਤੋਂ ਬੋਲਦਾ ਵੀ ਜਿਹੜੇ ਦੋ ਚੋਰ ਫੜੇ ਗਏ, ਸਾਨੂੰ ਉਹਨਾਂ ਨਾਲ ਕੋਈ ਮੈਟਰ ਨਹੀਂ। ਇਹ ਬੰਦਾ ਉਹਨਾਂ ਦੇ ਘਰ ਰਹਿ ਰਿਹਾ ਸੀ, ਕਿਉਂਕਿ ਆਪਣਾ ਇਹ ਘਰ ਬਣਾ ਰਿਹਾ ਸੀ ਤੇ ਉਹਨਾਂ ਦੇ ਕੋਠੇ ਤੇ ਰਹਿ ਰਿਹਾ ਸੀ। ਕੱਲ ਵੀ ਜਦੋਂ ਉਹਨਾਂ ਫੜਿਆ ਤੇ ਇਹਨਾਂ ਦੇ ਘਰ ਗਏ, ਇਹਦੇ ਕੋਠੇ ਦੀ ਉੱਤੋਂ ਤਲਾਸ਼ੀ ਲੈਂਦੇ ਆ। ਇਹਨੇ ਆਖਿਆ ਕਿ ਮੈਨੂੰ ਆਈਡੀ ਕਾਰਡ ਵਿਖਾਓ, ਤੁਸੀਂ ਸਿਵਲ 'ਚ ਜੇ, ਮੈਂ ਨਹੀਂ ਜਾਣ ਦੇਣਾ ਆਪਣੇ ਘਰੇ। ਤੇ ਇਹ ਮੈਂਬਰ ਪੰਚਾਇਤ ਹੈ ਹਲੇ ਮੌਜੂਦਾ। ਇਹ ਚਲੋ ਜਾਂਦਾ ਰਿਹਾ, ਅਗਲੇ ਦੇ ਘਰ ਰਹਿ ਰਿਹਾ। ਇਹਨੇ ਇਹ ਨਹੀਂ ਛਡਾਉਣ ਵਾਸਤੇ ਉਹਨਾਂ ਨੂੰ ਕਿਹਾ ਵੀ ਮੇਰੇ ਨੂੰ ਛੱਡ ਦਿਓ, ਜੋ ਵੀ ਆ। ਚਲੋ ਰੋਟੀ ਦੇਣ ਗਿਆ ਵਾ, ਅਗਲੇ ਦੇ ਘਰ ਰਿਹਾ, ਉਹਨਾਂ ਜਾਣਾ ਤੇ ਪੈਂਦਾ ਮਜਬੂਰੀ ਦੀ ਖਾਤਰ। ਪਰ ਉਹਨਾਂ ਦਾ ਮੈਟਰ ਬਣਦਾ, ਵੇਖੋ ਗੁਰੂ ਦਾ ਸਿੱਖ ਆ, ਅੰਮ੍ਰਿਤ ਛਕਿਆ ਵਾ, ਇਹਨੂੰ ਧੱਕੇ ਮਾਰਨ ਦਾ ਕੋਈ ਮੈਟਰ ਬਣਦਾ ਤੇ ਦੱਸੋ। ਇਸ ਕਰਕੇ ਅਸੀਂ ਮੰਗ ਆ ਵੀ ਇਹਨਾਂ ਦੋਵਾਂ ਜਾਣਿਆਂ ਨੂੰ ਸਸਪੈਂਡ ਕੀਤਾ ਜਾਵੇ ਤੇ ਅਸੀਂ ਜੇ ਨਹੀਂ ਆਉਣਗੇ ਤੇ ਅਸੀਂ ਏਅਰਪੋਰਟ ਵੀ ਡੱਕਾਂਗੇ। ਵਾਹਿਗੁਰੂ ਜੀ ਕਾ ਖਾਲਸਾ। ਨਹੀਂ, ਸਿਆਸੀ ਰੰਜਿਸ਼ ਦਾ ਤੇ ਕਹਿ ਨਹੀਂ ਸਕਦੇ ਵੀਰ ਜੀ, ਪੈਸਿਆਂ ਦੀ ਮੰਗ ਉਹ ਕਰ ਰਹੇ ਸੀ। ਇਹਦੇ ਕੋਲ ਤੁਹਾਡੇ ਸਾਹਮਣੇ ਉਹਨੇ ਦੱਸਿਆ ਵਾ। ਜੇ ਪੈਸੇ ਅਸੀਂ ਕਿੱਥੋਂ ਦਵਾਈਏ, ਕੋਈ ਦਵਾ ਸਕਦਾ? ਅਸੀਂ ਤਾਂ ਉਹਨਾਂ ਨੂੰ ਛਡਾਉਣ ਵਾਸਤੇ ਨਹੀਂ ਵੀ ਚੋਰੀ ਤੇ ਖਤਮ ਕਰਦੇ ਆ, ਤੇ ਅਸੀਂ ਕਿਸ ਤਰ੍ਹਾਂ ਪੈਸੇ ਦਵਾਵਾਂਗੇ? ਕਿਸ ਤਰ੍ਹਾਂ ਕਹੂਗਾ ਜਾ ਕੇ ਉਹਨਾਂ ਨੂੰ ਵੀ ਪੈਸੇ ਦਿਓ ਤੇ ਤੁਹਾਡੇ ਛਡਾਊ? ਅਗਲਾ ਕਹੂਗਾ ਨਹੀਂ ਤੁਸੀਂ ਮੈਂਬਰ ਪੰਚਾਇਤ, ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਕਾਹਦੇ ਪੈਸੇ ਦਵਾ ਰਹੇ ਜੀ?
ਲੱਗਦਾ ਬਾਬਾ ਜੀ, ਭਗਵੰਤ ਮਾਨ ਸਰਕਾਰ ਕਹਿੰਦੀ ਕਿ ਰਿਸ਼ਵਤਖੋਰੀ ਜਿਹੜੀ ਬੰਦ ਕੀਤੀ ਗਈ।
ਨਹੀਂ, ਉਹਨਾਂ ਕਿੱਥੇ ਕਰਨੀ ਜੀ, ਉਹਦੇ ਆਪਣੇ ਘਰ ਭਰਨ ਦੇ। ਉਹ ਸ਼ਰੇਆਮ ਮੰਗੀ ਜਾ ਰਹੀ ਹੈ ਜੀ, ਤੁਹਾਡੇ ਸਾਹਮਣੇ ਕਹਿ ਰਿਹਾ, ਉਹਨੂੰ ਧੱਕੇ ਮਾਰ ਕੇ ਕੱਢ ਰਹੇ ਬਾਹਰ ਉਹਨੂੰ। ਕਿਉਂ?
ਸ਼ਰੇਆਮ ਸਰ ਮੰਗ ਰਹੇ ਆ, ਜੇ ਨਹੀਂ ਮੈਂ ਦੇ ਸਕਿਆ ਤੇ ਮੈਨੂੰ ਤਾਂਹੀਓ ਧੱਕੇ ਮਾਰੇ ਉਹਨਾਂ ਨੇ। ਧੱਕੇ ਤੇ ਮੈਨੂੰ ਤਾਂ ਹੀ ਮਾਰੇ ਵੀ ਮੈਂ ਰਿਸ਼ਵਤਖੋਰੀ ਨਹੀਂ ਦਿੱਤੀ।
ਨਹੀਂ ਦਿੱਤੀ।
ਅਸੀਂ ਉਹਦੇ ਬਰਖਲਾਫ ਆ ਤੇ ਵੀ ਸਰਕਾਰ।
ਅਸੀਂ ਤੇ ਵੀਰ ਜੀ ਆਪਣੀ ਇਹ ਮੰਗ ਆ ਵੀ ਇਹਦੇ ਕੋਲ
ਇੱਕ ਗੱਲ ਹੋਰ ਬੇਨਤੀ ਕਰਨੀ ਚਾਹੁੰਦਾ ਵੀਰ ਜੀ।
ਅਸੀਂ ਇਹ ਬੰਦੇ ਨੂੰ ਧੱਕੇ ਮਾਰੇ ਆ, ਸਾਨੂੰ ਆਣ ਕੇ ਤੇ ਦੱਸਿਆ ਜਾਵੇ, ਸਾਡੇ ਕੋਲ ਕੋਈ ਪੁਲਿਸ ਅਧਿਕਾਰੀ ਸੀਨੀਅਰ ਤੋਂ ਆਵੇ, ਸਾਨੂੰ ਦੱਸੇ ਵੀ ਸਾਡੇ ਬੰਦੇ ਨੂੰ ਕਿਹੜੀ ਗੱਲੋਂ ਧੱਕੇ ਮਾਰੇ ਗਏ। ਬਸ ਸਾਡੀ ਮੰਗ ਹੈ, ਜੇ ਨਹੀਂ ਆਉਣਗੇ ਤੇ ਅਸੀਂ ਏਅਰਪੋਰਟ ਜਾਮ ਕਰ ਦਿਆਂਗੇ।
ਲੱਗਦਾ ਡੇਢ ਘੰਟਾ ਹੋ ਗਿਆ ਤੁਹਾਨੂੰ ਧਰਨਾ ਲਾਏ ਨੂੰ।
ਹਾਂਜੀ, ਘੰਟਾ ਡੇਢ ਘੰਟਾ ਨਹੀਂ ਪਹੁੰਚਿਆ ਜੀ, ਘੰਟਾ ਡੇਢ ਘੰਟਾ ਹੋ ਗਿਆ ਸਾਨੂੰ। ਅਸੀਂ ਤਾਂ ਮੰਗਦੇ ਹਾਂ ਵੀ ਆਉਣ ਇੱਥੇ, ਸਾਡੇ ਨਾਲ ਕੋਈ ਗੱਲਬਾਤ ਕਰਨ, ਨਹੀਂ ਤੇ ਅਸੀਂ ਏਅਰਪੋਰਟ ਜਾਮ ਕਰਾਂਗੇ ਜੀ।
ਤਿਆਰ ਉਹਨਾਂ ਨੂੰ।
ਅਸੀਂ ਓਨਾ ਚਿਰ ਧਰਨਾ ਨਹੀਂ ਚੁੱਕਾਂਗੇ।
ਮੇਰਾ ਨਾਮ ਭਾਈ ਜਰਨੈਲ ਸਿੰਘ, ਪੰਡੋਰੀ ਵੜੈਚ। ਭਾਜੀ, ਮੈਂ ਚੌਂਕੀ ਗਿਆ ਹਾਂ, ਮੇਰੇ ਲਾਗੋਂ ਮੁੰਡਾ ਫੜਿਆ ਸੀ ਤੇ ਮੈਂ ਮੈਂਬਰ ਪੰਚਾਇਤ ਵਾਂ। ਉਹਦੇ ਆਧਾਰ ਤੇ ਮੈਂ ਰੋਟੀ ਦੇਣ ਗਿਆ ਸਾਂ ਉਹਨਾਂ ਦੇ ਚੌਂਕੀ। ਉਹਨਾਂ ਦੀ ਮੈਨੂੰ ਮਦਰ ਨੇ ਕਿਹਾ ਵੀ ਤੂੰ ਉਹਨਾਂ ਦੀ ਰੋਟੀ ਦੇ ਆਓ, ਤੇ ਮੈਂ ਦੇਣ ਚਲ ਗਿਆ।
ਤੇ ਮੈਨੂੰ ਨਾ ਉਹਨਾਂ ਨੇ ਚੌਂਕੀ ਦੇ ਅੰਦਰ ਨਹੀਂ ਵੜਨ ਦਿੱਤਾ। ਚੌਂਕੀ ਦੇ ਅੰਦਰ ਵੜਦਿਆਂ ਹੀ ਮੈਨੂੰ ਨਾ ਧੱਕੇ ਮਾਰਨੇ ਸ਼ੁਰੂ ਕਰਤੇ। ਪ੍ਰਗਟ ਸਿੰਘ ਏਐਸਆਈ ਨੇ, ਉਹ ਪ੍ਰਗਟ ਸਿੰਘ ਹੌਲਦਾਰ ਨੇ ਤੇ ਚੌਂਕੀ ਨਰਿੰਦਰਪਾਲ ਏਐਸਆਈ ਨੇ, ਇਹਨਾਂ ਧੱਕੇ ਮਾਰਨੇ ਸ਼ੁਰੂ ਕਰਤੇ ਵੀ ਤੇਰਾ ਇੱਥੇ ਕੰਮ ਕੀ ਹੈ, ਭੱਜ ਜਾ ਇੱਥੋਂ ਤੂੰ, ਵੀ ਤੂੰ ਕੀ ਕਰਦਾ ਇੱਥੇ। ਤੇ ਮੈਂ ਉਹਨੂੰ ਕਿਹਾ ਵੀਰ ਜੀ, ਮੈਂ ਰੋਟੀ ਦੇਣ ਆਇਆ ਤੇ ਇਹਨਾਂ ਨੇ ਮੇਰੇ ਕੋਲ ਰੋਟੀ ਫੜ ਲਈ ਆ ਤੇ ਮੈਨੂੰ ਅੰਦਰੋਂ ਧੱਕੇ ਮਾਰ ਕੇ ਗਾਲਾਂ ਕੱਢਣੀਆਂ, ਗੰਦੇ ਮੰਦੇ ਸਲੂਕ ਕਰ ਰਹੇ, ਅਸੀਂ ਤੇਰੇ ਤੇ ਪਰਚਾ ਦੇ ਦਾਂਗੇ, ਤੇਰੇ ਤੇ ਫਲਾਨ ਕਰ ਦਾਂਗੇ ਤੇ ਢੀਂਗ। ਮੈਂ ਕਿਹਾ ਵੀਰ ਜੀ, ਮੈਂ ਆਇਆ ਰੋਟੀ ਦੇਣ, ਮੈਂ ਰੋਟੀ ਦੇ ਕੇ ਚੱਲ ਜਾ, ਮੇਰਾ ਕੁਝ ਖਾ।
ਜਿਹੜੇ ਸੰਬੰਧ 'ਚ ਜਿਹੜੇ ਰੋਟੀ ਦੇਣ ਗਏ, ਕੀ
ਭਾਜੀ, ਉਹ ਬੰਦੇ ਨੇ ਕੋਈ ਚੋਰੀ ਕੀਤੀ ਸਾਡੇ ਲਾਗੇ ਹੀ, ਉਸ ਮਸਲੇ 'ਚ ਇਹਨਾਂ ਨੇ ਪਰਚਾ ਵੀ ਦਿੱਤਾ ਆ। ਉਹ ਪਰਚੇ ਤੇ ਮੇਰੇ ਕੋਲ ਇਹ ਪੈਸੇ ਮੰਗਦੇ ਸੀ ਵੀ ਤੂੰ ਸਾਨੂੰ ਇਹਦੇ ਕੋਲ ਪੈਸੇ ਦਵਾ ਤੇ ਅਸੀਂ ਇਹਨੂੰ ਪਰਚੇ ਤੋਂ ਬਾਹਰ ਕੱਢ ਦਿੰਦੇ ਹਾਂ। ਮੈਂ ਵੀ ਜੀ ਇਹ ਗੱਲ ਦੇ ਵਿੱਚ ਨਹੀਂ ਆਇਆ। ਮੈਂ ਇਹਨਾਂ ਦੇ ਪੈਸੇ ਉਹਨਾਂ ਨੇ ਨਹੀਂ ਭਰੇ ਜਾਂ ਉਹਨਾਂ ਨਹੀਂ ਦਿੱਤੇ। ਆਪਾਂ ਉਹਨਾਂ ਕਹਿ ਤਾ ਵੀਰ ਜੀ, ਆਪਾਂ ਇਹ ਪੈਸੇ ਨਹੀਂ ਦਵਾ ਸਕਦੇ, ਆਪਾਂ ਇਹ ਕੰਮ ਨਹੀਂ ਕਰਨਾ, ਨਾ ਪੈਸੇ ਦੇਣੇ ਆ ਤੇ ਨਾ ਦੇ ਦੇਣੇ ਆ। ਇਸੇ ਗੱਲੋਂ ਇਹਨਾਂ ਨੇ ਮੇਰੇ ਗੱਲ ਦੀ ਖੋਰ ਖਾਧੀ। ਖੋਰ ਖਾ ਕੇ ਮੇਰੇ ਨਾਲ ਮੈਨੂੰ ਉਸੇ ਥਾਣੇ ਦੇ ਵਿੱਚ ਨਹੀਂ ਵੜਨ ਦਿੱਤਾ ਵੀ ਜੇ ਤੂੰ ਸਾਡੀ ਗੱਲ ਨਹੀਂ ਮੰਨੀ ਤੇ ਫਿਰ ਅਸੀਂ ਤੇਰੀ ਕੋਈ ਮੰਨ, ਤੈਨੂੰ ਕਿਤੇ ਵੜਨ। ਮੈਨੂੰ ਆਂਦੇ ਵੀ ਥਾਣਾ ਸਾਡਾ ਵਾ, ਤੇਰਾ ਇੱਥੇ ਥਾਣੇ ਦਾ ਕੰਮ ਕੋਈ ਨਹੀਂ, ਤੂੰ ਥਾਣੇ ਨਹੀਂ ਆ ਸਕਦਾ, ਅਸੀਂ ਤੈਨੂੰ ਥਾਣੇ ਵੜਨ ਨਹੀਂ ਦੇਣਾ। ਤੇ ਮੈਨੂੰ ਹੌਲਦਾਰ ਨੇ ਤੇ ਏਐਸਆਈ ਨੇ ਦੋਵਾਂ ਨੇ ਧੱਕੇ ਮਾਰ ਕੇ ਅੰਦਰੋਂ ਜ਼ੋਰ ਜ਼ੋਰ ਦੀ ਮੇਰੇ ਕੇਸਾਂ ਨੂੰ ਪੈਣ ਪਏ। ਮੈਂ ਆਪਣਾ ਬਚਾਅ, ਆਪਣੇ ਕੇਸ ਪੱਗ ਦਾ ਬਚਾਅ ਕਰਨ ਦੇ ਚੱਕਰ ਦੇ ਵਿੱਚ ਮੈਂ ਬਚਿਆ ਇਹਨਾਂ ਕੋਲ। ਮੇਰੀ ਪੱਗ ਲਹਿ ਚਲੀ, ਚਲੋ ਮੇਰਾ ਹੱਥ ਪੈ ਗਿਆ, ਪਰ ਬਚਾਅ ਹੋ ਗਿਆ, ਨਹੀਂ ਤੇ ਇਹਨਾਂ ਨੇ ਮੇਰੀ ਪੱਗ ਲਾਹੁਣ ਦੀ ਵੀ ਕੋਸ਼ਿਸ਼ ਪੂਰੀ ਕੀਤੀ ਸੀ।
ਕਿੱਦਾਂ ਦੀ ਗੱਲ?
ਇਹ ਹੁਣ ਦੀ ਘੰਟਾ ਡੇਢ ਘੰਟਾ ਪਹਿਲਾਂ ਦੀ ਸਰ ਗੱਲ ਆ।
ਕਿਹੜੀ ਪਾਰਟੀ ਦੇ ਮੈਂਬਰ?
ਮੈਂ ਕਾਂਗਰਸ ਪਾਰਟੀ ਦਾ ਮੈਂਬਰ ਪੰਜਾਬ।
ਕੀ ਲੱਗਦਾ ਕਿ ਵਿਰੋਧੀ ਧਿਰ ਦੇ ਪਾਰਟੀ ਦੇ ਮੈਂਬਰ, ਜਿਹਦੇ ਪਾਰਟੀ ਦੀ ਸਰਕਾਰ ਹੈ, ਉਹਦੇ ਕਰਕੇ ਹੀ ਚੌਂਕੀ ਇੰਚਾਰਜ ਵੱਲੋਂ ਜਿਹੜਾ ਇਹ ਕੰਮ ਕੀਤਾ ਗਿਆ?
ਨਹੀਂ, ਮੈਂ ਇਹ ਨਹੀਂ ਸਰ ਕਹਿ ਸਕਦਾ, ਪਰ ਮੈਨੂੰ ਇਹ ਆ ਵੀ ਇਹਨਾਂ ਨੇ ਮੇਰੇ ਕੋਲ ਪੈਸਿਆਂ ਦੀ ਰਿਸ਼ਵਤ ਮੰਗੀ ਆ, ਜੋ ਮੈਨੂੰ ਲੱਗਦਾ ਮੈਂ ਨਹੀਂ ਇਹਨਾਂ ਦੀ ਡਿਮਾਂਡ ਪੂਰੀ ਕਰ ਸਕਿਆ ਤੇ ਉਹਦੇ ਚੱਕਰ ਦੇ ਵਿੱਚ ਇਹਨਾਂ ਨੇ ਮੇਰੇ ਨਾਲ ਇਹ ਜਿਹੜੀ ਬਦਸਲੂਕੀ ਕੀਤੀ ਹੈ।
ਕੋਈ ਧੜੇਬਾਜ਼ੀ ਤੇ
ਇੱਕ ਦਿਨ ਅੱਗੇ ਵੀ ਘਰ ਜਿੱਦਣੋਂ ਮੁੰਡੇ ਨੂੰ ਅਰੈਸਟ ਕੀਤਾ ਇਹਨਾਂ ਨੇ, ਉਸ ਦਿਨ ਵੀ ਇਹਨਾਂ ਨੇ ਮੇਰੇ ਨਾਲ ਬਦਸਲੂਕੀ ਬਹੁਤ ਵਧੀਆ, ਬਹੁਤ ਜ਼ਿਆਦਾ ਕੀਤੀ। ਪ੍ਰਗਟ ਮੁੰਡੇ ਨੇ ਉਧਰ ਮੇਰੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਕੀਤੀ, ਮੈਨੂੰ ਬਹੁਤ ਵੱਧ ਘੱਟ ਬੋਲਿਆ। ਮੈਨੂੰ ਆਂਹਦਾ ਮੈਂ ਤੇਰੇ ਤੇ ਪਰਚਾ ਨਾਲ ਪਰਚਾ ਦੇਣਾ ਵਾ। ਹੁਣ ਵੀ ਮੈਨੂੰ ਕਹਿੰਦਾ ਮੈਂ ਤੇਰੇ ਤੇ ਪਰਚਾ ਦੇਣਾ ਵਾ, ਤੇਰਾ ਮੈਂ ਲਿਹਾਜ਼ ਕਰਨਾ ਤੇ ਮੈਂ ਪਰਚਾ ਦੇਣਾ। ਏਐਸਆਈ ਤੇ ਦੋਵੇਂ ਇਹ ਕਹਿੰਦੇ ਵੀ ਤੇਰੇ ਤੇ ਪਰਚਾ ਦੇਣਾ ਹੈ।
ਕੀ ਲੱਗਦਾ ਤੁਹਾਡੇ ਤੇ ਕੋਈ ਖੋਰਬਾਜ਼ੀ ਰੱਖੀ ਜਾ ਰਹੀ ਹੈ ਉਹਨਾਂ ਵੱਲੋਂ ਜਾਂ?
ਇਸੇ ਗੱਲ ਦੀ ਖੋਰਬਾਜੀ ਰੱਖੀ ਜਾ ਰਹੀ ਵੀ ਮੈਂ ਇਹਨਾਂ ਨੂੰ ਪੈਸੇ ਨਹੀਂ ਦਵਾਏ, ਬਸ ਹੋਰ ਕੋਈ ਨਹੀਂ।
ਤੇ ਇਹਦੇ ਇਸ ਸੰਬੰਧੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਕਿਸੇ ਨਾਲ?
ਨਹੀਂ, ਕੋਈ ਨਹੀਂ ਸਰ, ਹੈ ਨਹੀਂ ਕੋਈ ਹੋਈ, ਕੋਈ ਨਹੀਂ ਸਰ ਹੋਈ।
ਇਹਨਾਂ ਦੇ ਕਿਸੇ ਤੇ ਹੁਣ ਕੀ ਮੰਗ ਕੀ ਕਰਦੇ?
ਅਸੀਂ ਸਰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਦੋਵਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਰਿਸ਼ਵਤਖੋਰੀ ਦੀ ਕਰ ਕੀਤੇ।
ਧਰਨਾ ਇਸ ਤਰ੍ਹਾਂ ਜਾਰੀ ਰਹੇਗਾ?
ਧਰਨਾ ਜਾਰੀ ਰਹੇਗਾ ਜੀ, ਜਿੰਨਾ ਚਿਰ ਸਾਡੀ ਇਹ ਡਿਮਾਂਡ ਪੂਰੀ ਨਹੀਂ ਹੋਏਗੀ।
ਕਿੰਨਾ ਚਿਰ ਹੋਇਆ ਧਰਨਾ ਲਾਏ ਨੂੰ?
ਧਰਨਾ ਲਾਏ ਨੂੰ ਸਰ ਨੂੰ ਘੰਟਾ ਡੇਢ ਘੰਟਾ ਹੋ ਗਿਆ।
ਤੇ ਕੋਈ ਅਧਿਕਾਰੀ?
ਹਜੇ ਤੱਕ ਵੀ ਜੇ ਕੋਈ ਨਹੀਂ ਪਹੁੰਚਿਆ।
ਹਾਂਜੀ ਸਰ, ਜਿਹੜਾ ਧਰਨਾ ਲਾਇਆ ਗਿਆ ਪਟੋਰੀ ਅੱਡੇ ਦੇ ਵਿੱਚ, ਕੀ ਮਾਮਲਾ ਸਰ?
ਮਾਮਲਾ ਕੁਝ ਵੀ ਨਹੀਂ ਜੀ, ਅਸੀਂ ਨਾ ਪਰਚਾ ਦਿੱਤਾ ਵਾ ਕੱਲ੍ਹ ਦਾ ਪਰਚਾ ਦਿੱਤਾ ਚੋਰੀ ਦਾ। ਇਹਦਾ ਉੱਥੇ ਭਤੀਜਾ ਵਿੱਚ ਪਵਨਦੀਪ ਸਿੰਘ ਉਰਫ ਪੰਮਾ, ਇਹ ਉਹਨੂੰ ਬਚਾਉਣ ਨੂੰ ਆਉਣ ਡਿਆ ਸੀ ਤੇ ਹੁਣ ਵੀ ਆਇਆ ਸ਼ਾਮੀ ਤੇ ਇੱਦਾਂ ਆਂਦਾ ਸੀ ਜੇ ਤੁਸੀਂ ਕਿਤੇ ਗਲਤ ਧੱਕਾ ਕੀਤਾ, ਫਲਾਨਾ ਕੀਤਾ। ਉਹਨਾਂ ਕੋਲ ਚੋਰੀ ਦਾ ਸਮਾਨ ਰਿਕਵਰ ਹੋ ਗਿਆ। ਅਸੀਂ ਇਹਨੂੰ ਕਿਹਾ ਮੇਰਾ ਵੀਰ ਇੱਥੇ ਰੌਲਾ ਨਾ ਪਾ, ਜਾ ਆਪਣੇ ਘਰੇ ਚੱਲ ਜਾ ਮੇਰਾ ਵੀਰ। ਬਸ ਆਹ ਗੱਲ ਹੋਈ ਆ, ਇਸ ਤੋਂ ਵੱਧ ਕੋਈ ਗੱਲ ਨਹੀਂ। ਹੁਣ ਬਲੇਮ ਲਾਉਣ ਡਿਆ, ਮੇਰੇ ਕੋਲ ਪੈਸੇ ਮੰਗਣ ਡਏ ਆ।
ਉਹਨਾਂ ਦੋਸ਼ ਲਾਏ ਆ ਮੈਨੂੰ ਧੱਕੇ ਮਾਰੇ ਗਏ ਆ।
ਨਾ ਨਾ, ਕੋਈ ਧੱਕੇ ਨਹੀਂ, ਨਾ ਨਾ ਨਾ, ਧੱਕੇ ਨਹੀਂ। ਉਹ ਪਰਾਂ ਉੱਥੇ ਤੇ ਖੜੇ ਹਾਂ ਬਾਈ ਸੜਕ ਤੇ, ਚੌਂਕੀ ਤੋਂ ਆਇਆ ਨਹੀਂਗਾ, ਉੱਥੇ ਸੜਕ ਤੇ ਖੜਾ, ਉੱਥੇ ਅਸੀਂ ਜਾਣਦੇ ਹਾਂ ਪਰਾਂ ਨੂੰ ਆਪਣੇ ਨੂੰ ਥਾਣੇ ਬੰਦੇ ਮੁਲਜ਼ਮ ਛੱਡਣਾ। ਉੱਥੇ ਗੱਲ ਹੋਈ 2 ਮਿੰਟ, ਇਹ ਤੋਂ ਵੱਧ ਕੋਈ ਗੱਲ ਨਹੀਂ ਹੋਈ।
ਕੋਈ ਪੈਸਿਆਂ ਦੀ ਵੀ ਮੰਗ ਹੋਈ?
ਨਾ ਨਾ, ਕਦੀ ਮੰਗੇ ਨਹੀਂ ਅਸੀਂ। ਸਾਨੂੰ ਕੀ ਲੋੜ ਹੈ ਜਦੋਂ ਅਸੀਂ ਪਰਚਾ ਐਫਆਈਆਰ ਲੌਜ ਕੀਤੀ ਹੈ ਤਾਂ ਹਾਂ ਅਸੀਂ ਪਰਚੇ ਕਾਹਦੇ, ਪੈਸੇ ਕਾਹਦੇ ਮੰਗਣੇ ਉੱਤੋਂ?
ਹੁਣ ਧਰਨਾ ਲਗਾਇਆ ਗਿਆ ਉਹਨਾਂ ਵੱਲੋਂ ਧਰਨਾ।
ਕੋਈ ਨੀ, ਚੁੱਕ ਚੁਕਾ ਦਿੰਦੇ, ਉਹਨਾਂ ਨਾਲ ਕਰ ਲੈਂਦੇ ਸੈਟਲਮੈਂਟ। ਉਹਨਾਂ ਨੂੰ ਕਹਿੰਦੇ ਵੀ ਦੱਸੋ, ਪ੍ਰੂਫ ਦਿਓ ਜੀ ਕਿ ਤੁਹਾਨੂੰ ਧੱਕੇ ਮਾਰੇ ਜਾਂ ਕੋਈ ਗਲਤ ਕੀਤਾ। ਉਹ ਮੈਂ ਬੈਠਾ, ਮੈਂ ਵੇਖ ਲੈਣਾ, ਕੋਈ ਨੀ। ਮੇਰੇ ਮੁਲਾਜ਼ਮ ਦਾ ਨਾਂ ਲੈਂਦੇ ਕੋਈ ਮੈਂ।